ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਇਕੱਠੇ ਹੋਏ ਹਾਂ, ਸਾਡੇ ਨਾਲ ਨੇ ਵੀਰ ਸੁਰਜੀਤ ਸਿੰਘ ਬਿੱਟੂ ਤੇ ਨਾਲ ਸਰਦਾਰ ਬਲਵਿੰਦਰ ਸਿੰਘ ਸਰਪੰਚ ਅਮੀਰਕੇ। ਤੇ ਅੱਜ ਕੋਈ ਸੱਭਿਆਚਾਰਕ ਗੀਤ ਤੁਹਾਡੇ ਸਾਹਮਣੇ ਵੀਰ ਬਿੱਟੂ ਜੀ ਪੇਸ਼ ਕਰਨਗੇ। ਤੇ ਵਿਸ਼ਾ ਹੈਗਾ ਵਾ ਵੀ ਜਿਸ ਤਰ੍ਹਾਂ ਆਪਾਂ ਪੁਰਾਣਾ ਸੱਭਿਆਚਾਰ ਭੁੱਲ ਕੇ ਸੱਥਾਂ ਜੁੜਦੀਆਂ ਹੁੰਦੀਆਂ ਸੀ, ਲੋਕੀ ਖੁੰਡਾਂ ਤੇ ਬਹਿੰਦੇ ਸੀ, ਭੱਠੀਆਂ ਤਪਦੀਆਂ ਸੀ, ਉੱਥੇ ਬਹਿੰਦੇ ਗੱਲਾਂ ਬਾਤਾਂ ਕਰਦੇ ਸੀ। ਪਰ ਅੱਜ ਜਿਹੜਾ ਹੱਥਾਂ ਦੇ ਵਿੱਚ ਮੋਬਾਈਲ ਆ ਗਿਆ, ਟੱਚ ਮੋਬਾਈਲ ਤੇ ਸੋਸ਼ਲ ਮੀਡੀਆ, ਇਹਨੇ ਸਾਡਾ ਜਿਹੜਾ ਕਲਚਰ ਖਰਾਬ ਕਰ ਦਿੱਤਾ ਹੈ। ਤੇ ਉਸੇ ਵਿਸ਼ੇ ਨੂੰ ਲੈ ਕੇ ਵੀਰ ਜੀ ਇੱਕ ਗੀਤ ਆਪਦੇ ਨਾਲ ਸਾਂਝਾ ਕਰਨਗੇ। ਆਓ ਸਰਵਣ ਕਰੀਏ, ਬੜੇ ਪਿਆਰ ਨਾਲ ਸੁਣੋ ਜੀ।
ਹੋ ਇੱਕ ਸੀ ਚਿੜੀ ਤੇ ਇੱਕ ਸੀ ਕਾਂ, ਬਾਤ ਸੁਣਾਉਂਦੀ ਸੀ ਦਾਦੀ ਮਾਂ।
ਵਾਹ ਜੀ ਵਾਹ।
ਇੱਕ ਸੀ ਚਿੜੀ ਤੇ ਇੱਕ ਸੀ ਕਾਂ, ਬਾਤ ਸੁਣਾਉਂਦੀ ਸੀ ਦਾਦੀ ਮਾਂ। ਨਾ ਹੁਣ ਦਾਦੀ ਬਾਤ ਸੁਣਾਵੇ, ਨਾ ਹੁਣ ਸੁਣਨਾ ਹੀ ਕੋਈ ਚਾਵੇ।
ਵਾਹ।
ਦੱਸੋ ਕੌਣ ਕਿੰਨੂੰ ਸਮਝਾਵੇ, ਕੀ ਕਸੂਰ ਹੋ ਗਿਆ ਏ। ਜਦੋਂ ਦਾ ਆ ਗਿਆ ਇੰਟਰਨੈਟ, ਪਿਆਰ ਤਾਂ ਦੂਰ ਹੋ ਗਿਆ ਏ। ਜਦੋਂ ਦੇ ਆ ਗਏ ਟੱਚ ਮੋਬਾਈਲ, ਪਿਆਰ ਤਾਂ ਦੂਰ ਹੋ ਗਿਆ ਏ।
ਵਾਹ ਵਾਹ।
ਪਹਿਲਾਂ ਲੋਕੀ ਇੱਕ ਦੂਜੇ ਦੇ ਸਾਹਾਂ ਵਿੱਚ ਸਾਹ ਭਰਦੇ ਸੀ।
ਕਿਆ ਬਾਤ, ਕਿਆ ਬਾਤ ਹੈ।
ਖੁਸ਼ੀ ਗਮੀ ਤੇ ਇੱਕ ਦੂਜੇ ਨਾਲ ਮੋਢਾ ਜੋੜ ਕੇ ਖੜਦੇ ਸੀ। ਪਹਿਲਾਂ ਲੋਕੀ ਇੱਕ ਦੂਜੇ ਦੇ ਸਾਹਾਂ ਵਿੱਚ ਸਾਹ ਭਰਦੇ ਸੀ, ਖੁਸ਼ੀ ਗਮੀ ਤੇ ਇੱਕ ਦੂਜੇ ਨਾਲ ਮੋਢਾ ਜੋੜ ਕੇ ਖੜਦੇ ਸੀ। ਹੁਣ ਤੇ ਪੈ ਗਈ ਆਪੋ ਧਾਪੀ, ਪੁੰਨੀ ਘੱਟ ਤੇ ਬਹੁਤੇ ਪਾਪੀ।
ਵਾਹ ਵਾਹ।
ਹੋ ਲੱਗਦਾ ਦੁਨੀਆ ਗਈ ਸਰਾਪੀ, ਪਾਪ ਭਰਪੂਰ ਹੋ ਗਿਆ ਏ। ਜਦੋਂ ਦੇ ਆ ਗਏ ਟੱਚ ਮੋਬਾਈਲ, ਪਿਆਰ ਤਾਂ ਦੂਰ ਹੋ ਗਿਆ ਏ। ਜਦੋਂ ਦੇ ਆ ਗਏ ਟੱਚ ਮੋਬਾਈਲ, ਪਿਆਰ ਤਾਂ ਦੂਰ ਹੋ ਗਿਆ ਏ। ਘਰ ਵਿੱਚ ਜਦੋਂ ਪਰਾਹੁਣਾ ਆਉਣਾ, ਇਕੱਠੇ ਸਾਰੇ ਬਹਿੰਦੇ ਸੀ।
ਬਿਲਕੁਲ।
ਦੂਰ ਦੂਰ ਤੱਕ ਰਿਸ਼ਤੇਦਾਰਾਂ ਦੀ ਸੁੱਖ ਸਾਂਦ ਪੁੱਛ ਲੈਂਦੇ ਸੀ। ਹੁਣ ਤੇ ਲੈਂਦੇ ਕੱਢ ਮੋਬਾਈਲ, ਨੰਬਰ ਕਰ ਲੈਂਦੇ ਨੇ ਡਾਇਲ।
ਹਾਂ।
ਹੋ ਮਾਰਨ ਪੁੱਠੇ ਸਿੱਧੇ ਸਟਾਈਲ, ਕੀ ਗਰੂਰ ਹੋ ਗਿਆ ਏ। ਜਦੋਂ ਦਾ ਆ ਗਿਆ ਇੰਟਰਨੈਟ, ਪਿਆਰ ਤਾਂ ਦੂਰ ਹੋ ਗਿਆ ਏ। ਜਦੋਂ ਦੇ ਆ ਗਏ ਟੱਚ ਮੋਬਾਈਲ, ਪਿਆਰ ਤਾਂ ਦੂਰ ਹੋ ਗਿਆ ਏ।
ਵਾਹ ਵਾਹ।
ਅਮਰਕੋਟੀਆ ਬਿੱਟੂ ਏ ਵੀ ਲੱਗ ਗਿਆ ਰੋਗ ਅਵੱਲਾ।
ਵਾਹ ਜੀ ਵਾਹ।
ਔਖਾ ਹੋ ਜੂ ਮਿੱਤਰਾ ਇਹਦੇ ਤੋਂ ਛੱਡਵਾਉਣਾ ਪੱਲਾ। ਹੋ ਨਿਆਣੇ ਸਿਆਣੇ ਮਾਈ ਭਾਈ, ਜਾਂਦੇ ਉਂਗਲ ਨਾਲ ਘੁਮਾਈ।
ਵਾਹ ਵਾਹ।
ਹੋਏ ਕਰਤੀ ਦੁਨੀਆ ਇਹਨੇ ਸ਼ੁਦਾਈ, ਬੜਾ ਮਸ਼ਹੂਰ ਹੋ ਗਿਆ ਏ। ਜਦੋਂ ਦਾ ਆ ਗਿਆ ਇੰਟਰਨੈਟ, ਪਿਆਰ ਤਾਂ ਦੂਰ ਹੋ ਗਿਆ ਏ। ਜਦੋਂ ਦੇ ਆ ਗਏ ਟੱਚ ਮੋਬਾਈਲ, ਪਿਆਰ ਤਾਂ ਦੂਰ ਹੋ ਗਿਆ ਏ, ਪਿਆਰ ਤਾਂ ਦੂਰ ਹੋ ਗਿਆ ਏ।
ਵਾਹ ਜੀ ਵਾਹ, ਬਹੁਤ ਸੋਹਣਾ ਵੀਰ ਬਿੱਟੂ ਜੀ ਨੇ ਆਪ ਜੀ ਦੇ ਸਾਹਮਣੇ ਜਿਹੜਾ ਗੀਤ ਆ ਸੋਸ਼ਲ ਮੀਡੀਆ ਤੇ ਇੰਟਰਨੈਟ ਦੇ ਸੰਬੰਧ ਦੇ ਵਿੱਚ ਉਹ ਸਾਂਝਾ ਕੀਤਾ ਹੈ। ਤੇ ਖਾਰਾ ਮਾਝਾ ਲਿਖਾਰੀ ਸਭਾ ਅਮਰਕੋਟ ਦੇ ਸੀਨੀਅਰ ਵੀਰ ਨੇ ਤੇ ਇਸੇ ਤਰ੍ਹਾਂ ਤੁਹਾਡੇ ਨਾਲ ਕਵਿਤਾਵਾਂ ਤੇ ਗੀਤਾਂ ਦੀ ਸਾਂਝ ਪਾਉਂਦੇ ਰਹਿਣਗੇ। ਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।